HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਚੇਤਨ ਕਸ਼ਯਪ। ਭਾਰਤ ਤੇ ਪਾਕਿਸਤਾਨ ਤਣਾਅ ਵਿਚਾਲੇ ਬਣ ਰਹੇ ਜੰਗ ਵਰਗੇ ਹਾਲਾਤਾਂ ਤੋਂ ਲੋਕਾਂ ਨੂੰ ਜਾਣੂ ਕਰਵਾਉਣ ਲਈ ਕੱਲ ਕੇਂਦਰੀ ਗ੍ਰਹਿ ਮੰਤਰਾਲੇ ਦੇ ਨਿਰਦੇਸ਼ਾਂ ਤੇ ਦੇਸ਼ ਭਰ ਦੇ ਵਿੱਚ ਸਿਵਲ ਡਿਫੈਂਸ MOCK DRILL ਦਾ ਆਯੋਜਨ ਕੀਤਾ ਜਾ ਰਿਹਾ। ਤੇ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ 17 ਥਾਵਾਂ ਤੇ MOCK DRIL ਹੋਵੇਗੀ, ਜਿਸ ਵਿੱਚ ਹੁਸ਼ਿਆਰਪੁਰ ਅਤੇ ਹੁਸ਼ਿਆਰਪੁਰ ਦਾ ਨਜ਼ਦੀਕੀ ਇਲਾਕਾ ਆਦਮਪੁਰ ਵੀ ਸ਼ਾਮਲ ਹੈ। ਸੋ MOCK DRIL ਕੀ ਹੁੰਦੀ ਹੈ, ਭਾਰਤ ਸਰਕਾਰ ਵੱਲੋਂ MOCK DRIL ਕਿਉਂ ਕਰਵਾਈ ਜਾ ਰਹੀ ਹੈ, ਕਿ ਪਾਕਿਸਤਾਨ ਨਾਲ ਜੰਗ ਲੱਗ ਸਕਦੀ ਹੈ, ਕਿਹੋ ਜਿਹੇ ਹਾਲਾਤ ਨੇ, ਤਾਂ ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਭਾਰਤੀ ਫੌਜ ਦੇ ਸਾਬਕਾ ਵੱਡੇ ਅਫਸਰ ਕੈਪਟਨ ਜਤਿੰਦਰ ਸਿੰਘ ਰਾਣਾ ਜੀ ਮੌਜੂਦ ਨੇ। ਗੱਲਬਾਤ ਕਰਦੇ ਹਾਂ। ਰਾਣਾ ਸਾਹਿਬ, ਬਹੁਤ ਬਹੁਤ ਸਵਾਗਤ ਹੈ HoshiarpurNews channel ਤੇ।
Thank you, thank you.
Rana ਸਾਹਿਬ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕੱਲ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਜਿਹੜਾ ਸਿਵਲ ਡਿਫੈਂਸ MOCK DRIL ਦਾ ਐਲਾਨ ਕੀਤਾ ਗਿਆ, ਦੇਸ਼ ਭਰ ਦੇ ਵਿੱਚ ਇਹ MOCK DRIL ਹੋਵੇਗੀ। ਪੰਜਾਬ ਦੇ 16 ਅਤੇ 17 ਥਾਵਾਂ ਤੇ ਸ਼ਾਇਦ ਇਹ ਹੋਣ ਜਾ ਰਹੀ ਹੈ। ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਦੱਸ ਦਿਓ ਕਿ MOCK DRIL ਹੈ ਕੀ, ਕਿ ਜੋ ਹੁਣ ਜੋ ਇੱਕ ਪੈਨਿਕ ਭਰਿਆ ਜਾਂ ਇੱਕ ਡਰ ਭਰਿਆ ਮਾਹੌਲ ਲੋਕਾਂ ਦੇ ਵਿੱਚ ਬਣਿਆ ਹੋਇਆ, ਮੈਨੂੰ ਲੱਗਦਾ ਕਿ ਲੋਕਾਂ ਨੂੰ ਸਹੀ ਅਤੇ ਸਟੀਕ ਜਾਣਕਾਰੀ ਮਿਲਣੀ ਬਹੁਤ ਜ਼ਰੂਰੀ ਹੈ ਜੀ।
ਦੇਖੋ ਚੇਤਨ ਜੀ, ਜੋ MOCK DRIL ਹੈ, MOCK DRIL ਸਮੇਂ-ਸਮੇਂ ਤੇ ਸਾਡੇ ਸਕੂਲਾਂ 'ਚ, ਦਫ਼ਤਰਾਂ 'ਚ, ਕਾਲਜਾਂ 'ਚ ਕੀਤੀ ਜਾਂਦੀ ਹੈ। ਉਹ ਬੇਸ਼ੱਕ ਫਾਇਰ ਬ੍ਰਿਗੇਡ ਦੇ ਤਰਫੋਂ ਕਰਾਈ ਜਾਵੇ ਜਾਂ ਨੈਚੁਰਲ ਕਲਾਈਮਿਟੀਜ਼ ਦੇ ਮੱਦੇਨਜ਼ਰ ਰੱਖਦੇ ਕਰਾਈ ਜਾਵੇ ਜਾਂ ਕੋਈ ਐਸਾ ਅਚਾਨਕ ਖਤਰਾ ਹੋਣੇ ਤੇ ਜਾਂ ਫਲੱਡ ਵਰਗੇ ਹਾਲਾਤ ਜਾਂ ਕੋਈ ਫਾਇਰ ਬ੍ਰੇਕਆਊਟ ਹੋ ਗਿਆ, ਉਸ ਸਿਚੁਏਸ਼ਨ 'ਚ ਅਸੀਂ ਆਪਣੇ ਨਾਗਰਿਕਾਂ ਨੂੰ, ਆਪਣੇ ਸਟੂਡੈਂਟ ਨੂੰ, ਆਪਣੇ ਕੁਲੀਗ ਨੂੰ ਇਹ ਦੱਸਦੇ ਹਾਂ ਕਿ ਇਸ ਸਥਿਤੀ 'ਚ ਆ ਕੇ ਅਸੀਂ ਕੀ ਕਰਨਾ, ਤਾਂ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦੀ ਸੁਰੱਖਿਆ ਕਰ ਸਕੀਏ। MOCK DRIL ਦਾ ਮਤਲਬ ਇਹ ਹੈ ਕਿ ਜਿਸ ਦੇ ਬਾਰੇ 'ਚ ਵੀ MOCK DRIL ਕਰਨੀ ਆ, ਉਸ ਦੇ ਵਿੱਚ ਅਭਿਆਸ ਕਰਨਾ। ਅਸੀਂ ਜੋ ਸਾਡੇ ਸਿਵਲ ਨਾਗਰਿਕ ਆ, ਭਾਰਤ ਦੇਸ਼ ਇਹਨਾਂ ਕਰਕੇ ਹੀ ਹੈ, ਭਾਰਤ ਦੇਸ਼ ਨਾਗਰਿਕਾਂ ਕਰਕੇ ਹੀ ਹੈ। ਅਗਰ ਅਸੀਂ ਆਪਣੇ ਨਾਗਰਿਕਾਂ ਨੂੰ ਸੇਫ ਬਚਾ ਲਈਏ, ਜੇ ਬਚਾ ਸਕੀਏ ਉਸ ਆਪਦਾ ਤੋਂ, ਜਿਸ ਆਪਦਾ ਦੇ ਮੱਦੇਨਜ਼ਰ ਰੱਖਦੇ ਅਸੀਂ MOCK DRIL ਕਰ ਰਹੇ ਹਾਂ, ਤਾਂ ਉਸ ਲਈ ਮਤਲਬ ਇਹ ਕਰਾਈ ਜਾਂਦੀ ਹੈ। ਇਹਨੂੰ ਕੋਈ ਸਜ਼ਾ ਨਾ ਸਮਝੇ, ਇਹਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ ਕੋਈ।
ਮਤਲਬ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਘਬਰਾਉਣ ਦੀ ਕੋਈ ਲੋੜ ਨਹੀਂ ਹੈ ਜੀ।
ਘਬਰਾਉਣ ਦੀ ਜ਼ਰੂਰਤ ਨਹੀਂ ਆ। ਜਿਸ ਤਰ੍ਹਾਂ ਨਾਰਮਲ ਅਸੀਂ ਇੱਕ ਕਿਤੇ ਅੱਗ ਲੱਗ ਜਾਏ ਤਾਂ ਅਸੀਂ ਕਹਿੰਦੇ ਆ ਵੀ ਉਹਨੂੰ ਇੱਕਦਮ ਕੱਪੜਾ ਪਾਓ ਉਹਦੇ ਤੇ ਜਾਂ ਸਿਲੰਡਰ ਨਾਲ ਅੱਗ ਬੁਝਾਓ, ਨਹੀਂ ਹੈ ਤਾਂ ਪਾਣੀ ਪਾਓ ਜਾਂ ਸੈਂਡ ਪਾਓ। ਉਹ ਇੱਕ ਬਚਾਓ ਦੇ ਤਰੀਕੇ ਆ।
ਕਿਉਂਕਿ MOCK DRIL, ਜਿਵੇਂ ਕਿ ਤੁਸੀਂ ਰਾਣਾ ਸਾਹਿਬ ਦੱਸਿਆ, ਸਕੂਲਾਂ ਦੇ ਵਿੱਚ ਹੁੰਦੀ ਆ, ਫਾਇਰ ਕਰਮੀ ਕਰਦੇ ਨੇ। ਇਸ ਤਰ੍ਹਾਂ ਦੀਆਂ ਮੌਕ ਡਰਿੱਲਾਂ ਜਿਹੜੀਆਂ ਅਨੇਕਾਂ ਵਾਰ ਲੋਕਾਂ ਨੇ ਵੇਖੀਆਂ ਹੋਣਗੀਆਂ, ਕਈ ਵਾਰ ਬੱਸ ਸਟੈਂਡਾਂ ਤੇ ਵੀ ਹੁੰਦੀਆਂ ਨੇ, ਰੇਲਵੇ ਸਟੇਸ਼ਨਾਂ ਤੇ ਹੁੰਦੀਆਂ ਨੇ, ਪਰ ਹੁਣ 1971 ਤੋਂ ਬਾਅਦ ਜਿਹੜੀ ਇਹ ਭਾਰਤੀ ਹਵਾਈ ਸੈਨਾ MOCK DRIL ਕਰੇਗੀ, ਤਕਰੀਬਨ 54 ਸਾਲ ਦੇ ਲੰਮੇ ਸਮੇਂ ਬਾਅਦ ਹੋਵੇਗੀ। ਤਾਂ ਉਸ ਤੋਂ ਬਾਅਦ ਜਿਹੜੇ ਲੋਕ ਥੋੜਾ ਸਹਿਮੇ ਹੋਏ ਨੇ ਕਿ ਪਤਾ ਨਹੀਂ ਇਹ ਕੀ ਹੋਵੇਗਾ, ਕਿ ਉਹ MOCK DRIL ਦੇ ਵਿੱਚ ਤਾਂ ਇਸ MOCK DRIL ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੋਵੇਗਾ ਜੀ।
ਫਰਕ ਇਸ ਕਰਕੇ ਹੈ ਕਿ ਉਹ ਜੋ ਜਨਰੇਸ਼ਨ ਨੇ ਦੇਖੀ ਹੈ MOCK DRIL, ਉਹ ਤਕਰੀਬਨ ਥਰਡ ਜਨਰੇਸ਼ਨ ਹੋ ਗਈ ਹੈ। ਇਹ ਥਰਡ ਜਨਰੇਸ਼ਨ ਜੋ ਆਈ ਆ, ਇਹਨਾਂ ਨੂੰ MOCK DRIL ਜਾਂ ਇਹਨਾਂ ਨੇ ਕੋਈ ਵਾਰ ਲਾਈਕ ਸਿਚੁਏਸ਼ਨ ਨਹੀਂ ਦੇਖੀ, ਐਕਸੈਪਟ ਕਾਰਗਿਲ ਦਾ ਆਪਰੇਸ਼ਨ, ਉਹ ਵੀ 99 ਚ ਹੋਇਆ ਸੀ।
ਕਹਿਣ ਦਾ ਭਾਵ ਹੈ ਕਿ MOCK DRILL ਇੱਕ ਜਦੋਂ ਇਹਦੇ ਮੇਨ ਇਹ ਰੀਜ਼ਨ ਹੁੰਦਾ ਕਿ ਅਸੀਂ ਸਿਵਲ ਡਿਫੈਂਸ, ਜਿੱਦਾਂ ਕਿ ਸਿਵਲ ਡਿਫੈਂਸ ਨੂੰ ਪੰਜਾਬ 'ਚ, ਹਿੰਦੁਸਤਾਨ ਦੇ ਸਾਰੇ ਯੂਨੀਅਨ ਟੈਰੀਟੋਰੀ ਦੇਸ਼ਾਂ ਰਾਜਾਂ ਨੂੰ ਗ੍ਰਹਿ ਮੰਤਰਾਲੇ ਨੇ ਇੰਸਟਰਕਸ਼ਨ ਕੀਤੀ ਹੈ। ਤਕਰੀਬਨ ਜੋ ਸਾਡੇ 294 ਡਿਸਟ੍ਰਿਕਟ ਹੈ, ਉਹ ਸੈਂਸਿਟਿਵ ਹੈ। ਸੈਂਸਿਟਿਵ ਇਨ ਦਾ ਸੈਂਸ ਕਿ ਉਹਦੇ ਤੇ ਕੋਈ ਸਾਡੇ ਉੱਪਰ ਨੁਕਸਾਨ ਪਹੁੰਚਾ ਸਕਦਾ। MOCK DRILL ਦੇ ਵਿੱਚ ਆ ਕੇ ਸਾਨੂੰ ਜੋ ਜੋ ਸਿਵਲ ਡਿਫੈਂਸ ਦੇ ਗਾਈਡਲਾਈਨ ਮਿਲਦੀ ਹੈ, ਉਹਨੂੰ ਅਸੀਂ ਫੋਲੋ ਅਪ ਕਰਨਾ ਚਾਹੀਦਾ। ਕਾਰਨ ਇਹਦੇ 'ਚ ਤਿੰਨ ਚਾਰ ਬੜੇ ਇੰਪੋਰਟੈਂਟ ਪੁਆਇੰਟ ਹੁੰਦੇ ਆ।
ਜੀ ਬਿਲਕੁਲ, ਉਹ ਦੱਸਣੇ ਜ਼ਰੂਰੀ ਨੇ ਜੀ।
ਉਹ ਦੱਸਣੇ ਜ਼ਰੂਰੀ ਹੈ ਕਿ ਸਭ ਤੋਂ ਪਹਿਲਾਂ ਕਿ MOCK DRILL ਅਗਰ ਹੋਈ ਹੈ ਤਾਂ ਉਹਨੂੰ ਡਰ ਨਾ ਕਰਕੇ ਨਾ ਲਿਆ ਜਾਵੇ, ਉਹਦੀ ਟ੍ਰੇਨਿੰਗ ਲਈ ਜਾਵੇ। ਸਿੱਖਿਆ, ਉਹ ਕਹਿੰਦੇ ਨੇ ਸਿਖਲਾਈ ਬੰਦੇ ਨੂੰ ਹਾਂ, ਮੈਨ ਮੇਕਸ ਏ ਪਰਫੈਕਟ।
ਸਿਖਲਾਈ ਦੇਣੀ ਆ ਜੀ।
ਜਿੰਨਾ ਅਸੀਂ ਪ੍ਰੈਕਟਿਸ ਕਰਾਂਗੇ, ਉਨਾ ਅਸੀਂ ਉਹਦੇ 'ਚ ਸਕਿੱਲ ਹਾਸਲ ਕਰਾਂਗੇ।
ਕਿਉਂਕਿ ਇਸ ਦਾ ਰਾਣਾ ਸਾਹਿਬ ਮੁੱਖ ਮਕਸਦ ਵੀ ਇਹੀ ਆ ਕਿ ਲੋਕਾਂ ਨੂੰ ਇਸ ਚੀਜ਼ ਦੀ ਸਿਖਲਾਈ ਦੇਣਾ ਹੈ ਕਿ ਲੋਕ ਜੰਗ ਵਰਗੇ ਹਾਲਾਤਾਂ ਦੇ ਵਿੱਚ ਕਿਵੇਂ ਆਪਣੇ ਆਪ ਨੂੰ ਸੁਰੱਖਿਅਤ ਰੱਖ ਸਕਦੇ ਨੇ ਜੀ।
ਬਿਲਕੁਲ ਸਰ। ਜੋ MOCK DRILL ਦੇ ਵਿੱਚ ਅਸੀਂ ਜੋ ਖਾਸ ਕਰ ਰਾਤ ਨੂੰ ਕਹਿੰਦੇ ਨੇ ਬਲੈਕ ਆਊਟ। ਬਲੈਕ ਆਊਟ ਇੱਕ ਵਰਡ ਫਿਰੋਜ਼ਪੁਰ ਕਾਫੀ ਪ੍ਰੈਕਟਿਸ ਹੋਈ ਹੈ ਕੱਲ੍ਹ ਵੀ ਔਰ ਅੱਜ ਵੀ।
ਸਰਹੱਦੀ ਏਰੀਆ ਦੇ ਵਿੱਚ।
ਸਰਹੱਦੀ ਏਰੀਏ, ਸਰਹੱਦੀ ਏਰੀਏ ਖਾਸ ਕਰ ਔਰ ਜਿਹੜੇ ਸਿਵਲ ਦੇ ਇੰਸਟਾਲੇਸ਼ਨ ਇੰਸਟੀਚਿਊਟ ਆ, ਉਹਨਾਂ ਦੀ ਸੇਫਟੀ। ਮੰਨ ਲਓ ਸਾਡੇ ਜਿਹੜੇ ਡੈਮ ਆ, ਜੋ ਇਸ਼ੂ ਉੱਠਿਆ, ਨਰਿੰਦਰ ਮੋਦੀ ਜੀ ਨੇ ਜੋ ਇੰਡਸ ਵਾਟਰ ਟ੍ਰੀਟੀ ਦਾ ਸਸਪੈਂਡ ਕੀਤਾ ਔਰ ਪਾਣੀ ਰੋਕਿਆ ਵੀ ਚਨਾਬ ਦਾ, ਤਾਂ ਪਾਕਿਸਤਾਨ ਦੇ ਕੁਝ ਇੱਕ ਰਾਜਨੀਤਿਕ ਨੇਤਾ ਨੇ ਬਿਆਨ ਵੀ ਦਿੱਤੇ ਕਿ ਅਗਰ ਸਾਡਾ ਪਾਣੀ ਰੋਕਿਆ
ਇਹ ਤਾਂ ਸਾਡੀ ਵਾਯੂ ਸੈਨਾ ਜਿਹੜਾ ਉਹਨੂੰ ਉਡਾ ਦੇਵੇਗੀ। ਸ਼ਾਇਦ ਪਾਕਿਸਤਾਨ ਦੇ ਡਿਫੈਂਸ ਮਿਨਿਸਟਰ ਨੇ ਬਿਆਨ ਜਾਰੀ ਕੀਤਾ ਸੀਗਾ।
That's it.
ਹਾਂਜੀ।
ਬਾਕੀ ਉਹ ਮਰਦਾ ਕੀ ਨਹੀਂ ਕਰਦਾ, ਇੰਨੀ ਉਹਦੀ ਕਾਬਲੀਅਤ ਨਹੀਂ ਹੈ ਕਿ ਸਾਡੇ ਹਿੰਦੁਸਤਾਨ ਦੇ ਇੰਨੇ ਡੈਪਥ ਚ ਆ ਕੇ ਸਾਨੂੰ ਨੁਕਸਾਨ ਪਹੁੰਚਾ ਦੇ।
ਰਾਣਾ ਸਾਹਿਬ, ਥੋੜਾ ਮੈਂ ਡੀਪਲੀ ਜਾਣਾ ਚਾਹਾਂਗਾ ਕਿਉਂਕਿ ਤੁਸੀਂ ਵੀ ਪੀਓਕੇ ਖੇਤਰ ਦੇ ਵਿੱਚ ਲੰਮਾ ਸਮਾਂ ਡਿਊਟੀ ਕੀਤੀ ਹੈ। ਤੁਹਾਡੇ ਦੱਸਣ ਮੁਤਾਬਕ ਕਿਸ ਤਰ੍ਹਾਂ ਦੇ ਹਾਲਾਤ ਨੇ? ਚਲੋ ਖੁਦਾ ਨਾ ਖਾਸਤਾ ਜੇਕਰ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਨੇ, ਕੀ ਹਾਲਾਤ ਬਣਨਗੇ ਜੀ ਫਿਰ ਉਸ ਤਰ੍ਹਾਂ?
ਹਾਲਾਤ ਸਾਨੂੰ ਜੋ ਸਿਵਲ ਪਬਲਿਕ ਨੂੰ ਆ ਅਵੇਅਰ ਹੋਣਾ ਪੈਣਾ ਕਿ ਜੋ ਸਾਨੂੰ ਡਾਇਰੈਕਸ਼ਨਾਂ ਮਿਲਦੀਆਂ ਕਿ ਬਲੈਕ ਆਊਟ ਕਰਨਾ, ਤਾਂ ਅੱਜ ਕੱਲ੍ਹ ਤਰ੍ਹਾਂ ਤਰ੍ਹਾਂ ਦੇ ਸਾਧਨ ਹੈ, ਇਨਵਰਟਰ ਆ, ਉਹ ਸਾਧਨ ਮਤਲਬ ਉਹਨੂੰ ਆਪਣੀ ਪਰਸਨਲ ਬੇਸਿਕ ਨੀਡ ਨਾ ਸਮਝਿਆ ਜਾਵੇ। ਜੋ ਸਾਡੇ ਦਿਸ਼ਾ ਨਿਰਦੇਸ਼ ਮਿਲੇ ਤਾਂ ਬਲੈਕ ਆਊਟ ਮਤਲਬ ਬਲੈਕ ਆਊਟ, ਕੋਈ ਲਾਈਟ ਨਾ ਬਲੇ। ਕਾਰਨ ਕਿ ਰਾਤ ਨੂੰ ਕੋਈ ਪਤਾ ਨਹੀਂ ਲੱਗਦਾ ਕਿ ਇਨਹੈਬਿਟੈਂਟ ਪਲੇਸ ਕੌਣ ਸਾ ਹੈ, ਹੁਸ਼ਿਆਰਪੁਰ ਹੈ, ਆਦਮਪੁਰ ਹੈ ਜਾਂ ਕੋਈ ਇੱਕ ਪਿੰਡ ਤੋਂ ਲੈ ਕੇ ਡਿਸਟ੍ਰਿਕਟ ਤੱਕ ਦਾ ਕਸਬਾ ਨਹੀਂ ਦੇਖਿਆ ਜਾ ਸਕਦਾ।
ਕਿਉਂਕਿ ਸਾਡੇ ਕਈ ਬਜ਼ੁਰਗ ਜਿਹੜੇ ਉਹ ਦੱਸਦੇ ਨੇ, ਜਿਨ੍ਹਾਂ ਨੇ 71 ਦੀ ਲੜਾਈ ਲੜੀ ਹੈ, ਕਹਿੰਦੇ ਰਾਤ ਨੂੰ ਅਸੀਂ ਸੌਂਦੇ ਹੁੰਦੇ ਸੀ, ਘਰਾਂ ਦੀਆਂ ਲਾਈਟਾਂ ਬੰਦ ਕਰਕੇ ਅਸੀਂ ਸੌਂਦੇ ਹੁੰਦੇ ਸੀਗੇ।
ਲਾਈਟਾਂ ਬੰਦ
ਇਹ ਮਤਲਬ ਕਿ ਉਹੀ ਹੈ ਕਿ ਜੇਕਰ ਇਹ ਦੁਸ਼ਮਣ ਸਾਡੇ ਤੇ ਹਾਵੀ ਨਾ ਹੋਵੇ, ਕਿਤੇ ਚੱਲਦੀ ਲਾਈਟ ਨਾ ਵੇਖ ਲਵੇ, ਤਾਂ ਉੱਥੇ ਕਹਿੰਦੇ ਬੰਬ ਸੁੱਟ ਦਿੱਤਾ ਜਾਂਦਾ ਸੀਗਾ ਜੀ।
ਬੰਬ ਸੁੱਟ ਸਕਦਾ। ਇਹ ਗੱਲ ਪੱਕੀ ਹੈ ਕਿ ਰਾਤ ਨੂੰ ਲਾਈਟ ਔਰ ਦਿਨੇ ਧੂਆਂ। ਅਗਰ ਅਸੀਂ ਉੱਪਰ ਏਅਰ 'ਚ ਵੀ ਚੱਲ ਰਹੇ ਹਾਂ ਤਾਂ ਸਾਨੂੰ ਰਾਤ ਨੂੰ ਲਾਈਟ ਨਜ਼ਰ ਆਊਗੀ ਔਰ ਦਿਨੇ ਸਾਨੂੰ ਦੂਰੋਂ ਧੂਆਂ ਨਜ਼ਰ ਆ ਜਾਣਾ ਕਿ ਧੂਆਂ ਆ। ਇਹ ਦੋਨੋਂ ਚੀਜ਼ਾਂ ਖਤਰਨਾਕ ਹੁੰਦੀਆਂ ਸਾਡੇ।
ਓਕੇ, ਇੱਕ ਲੋਕਾਂ ਦੇ ਵਿੱਚ ਇਹ ਬਹੁਤ ਚਰਚਾ ਹੈ ਕਿ ਕੱਲ ਰਾਤ ਨੂੰ ਆ ਜਿਹੜੇ 244 ਜ਼ਿਲ੍ਹਿਆਂ ਦੇ ਵਿੱਚ ਸਿਵਲ ਡਿਫੈਂਸ MOCK DRILL ਹੋਣ ਜਾ ਰਹੀ ਹੈ ਭਾਰਤ ਦੇ ਵਿੱਚ, ਤਾਂ ਰਾਤ ਨੂੰ ਅਸਮਾਨ ਦੇ ਵਿੱਚ ਜਿਹੜੇ ਉਹ ਲੜਾਕੂ ਜਹਾਜ਼ ਜਿਹੜੇ ਉਹ ਘੁੰਮਣਗੇ, ਸਾਇਰਨ ਵਜਾਉਣਗੇ, ਕੋਈ ਇਸ ਤਰ੍ਹਾਂ ਦਾ ਮਾਹੌਲ ਵੀ ਹੋਵੇਗਾ ਜੀ?
ਯੈਸ, ਉਹ ਸਾਡੇ
ਕਿਉਂਕਿ ਇਹ ਇਸ ਬਾਰੇ ਤੁਸੀਂ ਥੋੜਾ ਵਿਸਤਾਰਪੂਰਵਕ ਜਾਂ ਬਰੀਫਲੀ ਜਾਣਕਾਰੀ ਦੇ ਦਿਓ ਜੀ।
ਮੈਂ ਇਸ ਕਰਕੇ ਕਹਿ ਰਿਹਾ, ਜਦੋਂ ਸਾਇਰਨ ਵੱਜਦਾ, ਜਿੱਦਾਂ ਤੁਸੀਂ ਹਮਾਸ ਦੀ ਲੜਾਈ ਦੇਖੀ ਇਜ਼ਰਾਈਲ ਦੀ ਜਾਂ ਯੂਕਰੇਨ ਦੀ ਦੇਖੀ, ਉਹਦੇ 'ਚ ਵੀ ਤੁਸੀਂ ਦੇਖਿਆ ਹੋਣਾ ਕਿ ਸਾਇਰਨ ਆਮ ਪਹਿਲਾਂ ਵੱਜਦਾ, ਫਿਰ ਏਅਰ ਅਟੈਕ ਹੁੰਦਾ। ਇਹ ਜਿਹੜੇ ਸਾਡੇ ਜਹਾਜ਼ ਆ, ਇੱਕ ਤਾਂ ਪਬਲਿਕ ਨੂੰ ਅਵੇਅਰ ਕਰਨ ਲਈ, ਦੂਸਰਾ ਜਦੋਂ ਕੋਈ ਐਸਾ ਖਤਰਾ ਹੋਵੇ ਤਾਂ ਇਹ ਸਾਇਰਨ ਖੁਦ ਵਜਾਉਂਦੇ ਆ। ਔਰ ਸਾਡੀ ਏਅਰ ਫੋਰਸ ਪਾਕਿਸਤਾਨ ਦੀ ਏਅਰ ਫੋਰਸ ਤੇ ਬਹੁਤ ਜ਼ਿਆਦਾ ਸੁਪਰਮੈਸੀ ਹਾਸਲ ਕਰ ਚੁੱਕੀ ਹੈ। ਸਾਡੇ ਕੋਲ ਐਸੇ ਐਸੇ ਜਹਾਜ਼ ਆ, ਦੇਖਿਆ ਫਾਰ ਐਗਜ਼ਾਮਪਲ ਅਭਿਨੰਦਨ ਨੇ ਉਹਨਾਂ ਦਾ ਮਤਲਬ ਥਰਡ ਜਨਰੇਸ਼ਨ ਦੇ ਜਹਾਜ਼ ਨੂੰ ਆਪਣੇ ਨਾਰਮਲ ਸੈਕੰਡ ਜਨਰੇਸ਼ਨ ਦੇ ਜਹਾਜ਼ ਨਾਲ ਸੱਟ ਲਿਆ ਸੀ। ਕਾਰਨ ਕਿ ਇੱਕ ਹੁੰਦਾ ਐਡਵਾਂਸ ਇਕਵਿਪਮੈਂਟ, ਇੱਕ ਹੁੰਦੀ ਕਾਰਿਆ ਕੁਸ਼ਲਤਾ। ਮਤਲਬ ਮੈਂ ਪੱਥਰ ਨਾਲ ਹੀ ਅਗਰ ਕਿਸੇ ਦਾ ਸਿਰ ਪਾੜਦਾ ਤਾਂ ਗੋਲੀ ਮਾਰਨੇ ਦੀ ਜ਼ਰੂਰਤ ਨਹੀਂ, ਉਹ ਕਾਰਿਆ ਕੁਸ਼ਲਤਾ ਹੈ।
ਲੋੜ ਨਹੀਂ, ਬਿਲਕੁਲ।
ਦੂਸਰਾ ਸਰ, ਇਹਦੇ ਵਿੱਚ ਜਿਹੜੇ ਸਾਨੂੰ 4-5 ਪੁਆਇੰਟ ਆ ਉਹ ਮੱਦੇਨਜ਼ਰ ਰੱਖਣੇ ਪੈਣੇ ਕਿ ਬਲੈਕ ਆਊਟ ਆ ਤਾਂ ਬਲੈਕ ਆਊਟ, ਇੱਕ ਤਾਂ 1971 ਦੀ ਤੁਸੀਂ ਗੱਲ ਕੀਤੀ ਹੈ ਤਾਂ ਉਸ ਸਮੇਂ ਲੋਕਾਂ ਨੇ ਸ਼ੀਸ਼ਿਆਂ ਤੇ ਕਾਲੇ ਪੇਪਰ ਲਾਤੇ ਸੀ ਕਿ ਸਾਡੀ ਲਾਈਟ ਬਾਹਰ ਨਾ ਜਾਵੇ ਕਿਤੇ, ਅਗਰ ਜਗਾਣੀ ਪੈਂਦੀ ਹੈ, ਮਤਲਬ ਪੂਰਾ ਦੀਵੇ ਮੋਮਬੱਤੀਆਂ ਉਸ ਟਾਈਮ ਤਾਂ ਬਹੁਤ ਮਤਲਬ ਐਡਵਾਂਸ ਬਹੁਤ ਬਹੁਤ ਘੱਟ ਸੀਗੀ।
ਕਿਉਂਕਿ ਉਦੋਂ ਲਾਈਟ ਤਾਂ ਜਿਹੜੀ ਬਹੁਤ ਘੱਟ ਹੋਵੇਗੀ, ਇਲੈਕਟ੍ਰਿਸਿਟੀ ਆ ਜਿਹੜੀ ਹੈ ਨਾ ਜੀ। ਹਾਂਜੀ
ਦੂਸਰਾ ਜਿਹੜੇ ਸਾਡੇ ਡੈਮ ਹੈ, ਜਿਹਨੂੰ ਕਹਿੰਦੇ ਮਤਲਬ ਵੈਰੀ ਵੈਰੀ ਨਾਜ਼ੁਕ ਇੰਸਟਾਲੇਸ਼ਨ, ਮੰਨ ਲਓ sensitive area, sorry, Bhakra dam ਹੀ ਆ।
ਜੀ, ਜੀ, ਓਕੇ, sensitive area, ਜੀ ਜੀ,
ਤੁਸੀਂ ਇਹਦੇ ਬਾਰੇ ਪਤਾ ਤੁਹਾਨੂੰ, ਅਗਰ ਕੋਈ ਮਤਲਬ ਪਾਣੀ ਦਾ ਬ੍ਰੇਕਆਊਟ ਹੋ ਜਾਏ ਤਾਂ ਦਿੱਲੀ 'ਚ 11 ਫੁੱਟ ਪਾਣੀ ਹੋਊਗਾ ਔਰ 2.5 ਘੰਟੇ 'ਚ ਪਾਣੀ ਪਹੁੰਚ ਉੱਥੇ। ਇਹ ਸਟੱਡੀ ਕਹਿੰਦੀ ਹੈ ਭਾਖੜਾ ਡੈਮ ਦੀ।
ਜੀ।
ਤੋ ਇਸ ਕਰਕੇ ਇਹਨਾਂ ਡੈਮਾਂ ਦੀ ਸੁਰੱਖਿਆ, ਔਰ ਦੂਸਰਾ ਸਾਡੇ ਪਬਲਿਕ ਨੂੰ ਇੰਨਾ ਅਵੇਅਰ ਹੋਣਾ ਚਾਹੀਦਾ ਕਿ ਕੋਈ ਵੀ ਸਸਪੈਕਟਡ ਵਿਅਕਤੀ, ਸ਼ੱਕੀਆ ਵਿਅਕਤੀ ਤੁਹਾਨੂੰ ਲੱਗਦਾ ਤਾਂ ਉਹਦੇ ਬਾਰੇ ਤੁਸੀਂ ਖਬਰ ਦਿਓ। ਹੁਣ ਤੁਸੀਂ ਸੁਣਦੇ ਹੋਣੇ ਅੰਮ੍ਰਿਤਸਰ 'ਚ ਦੋ ਪਾਕਿਸਤਾਨੀ ਜਸੂਸ ਫੜੇ ਗਏ, ਫਿਰੋਜ਼ਪੁਰ 'ਚ ਫੜਿਆ ਗਿਆ।
ਜੀ ਜੀ ਜੀ, ਬਿਲਕੁਲ, 2 ਦਿਨ ਪਹਿਲਾਂ। ਹਾਂਜੀ,
ਮਤਲਬ ਕੋਈ ਪੁਲਿਸ ਨੇ ਮੱਥੇ ਤੇ ਤਾਂ ਕਿਸੇ ਤੇ ਲਿਖਿਆ ਨਹੀਂ, ਉਹ ਤਾਂ ਸਾਡੀ ਲੋਕਲ ਪਬਲਿਕ ਕਹੂਗੀ ਯਾਰ ਇਹ ਬੰਦੇ ਬਾਹਰੋਂ ਆਏ ਆ, ਇਹ ਸਾਡੇ ਇਸ ਇਲਾਕੇ ਦੇ ਨਹੀਂ।
ਅੱਛਾ, ਬਹੁਤ ਸਾਰੇ ਲੋਕ ਇਸ ਤਰ੍ਹਾਂ ਦਾ ਵੀ ਹੋਣਗੇ, ਯਾਰ ਸਾਰਿਆਂ ਨੇ ਬਲੈਕ ਆਊਟ ਕੀਤਾ, ਫੇਰ ਕੀ ਹੋਇਆ, ਸਾਡੇ ਇੱਕ ਅੱਧੇ ਘਰ ਦੀ ਬੱਤੀ ਜਗਦੀ ਤਾਂ ਜਗਦੀ ਰਹਿਣ ਦਿਓ। ਕਿਉਂਕਿ ਲੋਕਾਂ ਨੂੰ ਵੀ ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਆਮ ਨਾਗਰਿਕਾਂ ਨੂੰ ਵੀ ਆਪਣੇ ਦੇਸ਼ ਨੂੰ ਜਿਹੜਾ ਪਹਿਲ ਦੇਣੀ ਚਾਹੀਦੀ ਹੈ, ਜਿਹੜੇ ਕੰਮਕਾਰ ਨੇ, ਬਾਕੀ ਜਿਹੜੇ ਰਿਸ਼ਤੇ ਨੇ ਉਹ ਬਾਅਦ ਵਿੱਚ ਨੇ, ਦੇਸ਼ ਪਹਿਲਾਂ।
ਬਿਲਕੁਲ
ਸੋ ਸਾਨੂੰ ਇਸ ਗੰਭੀਰਤਾ ਵਾਲੇ ਸਮੇਂ ਤੇ ਜਿਹੜੀ ਇਕਜੁੱਟਤਾ ਜ਼ਰੂਰ ਰਾਣਾ ਸਾਹਿਬ ਮੈਨੂੰ ਲੱਗਦਾ ਦਿਖਾਣੀ ਚਾਹੀਦੀ ਹੈ, ਹੈ ਨਾ ਜੀ?
ਬਿਲਕੁਲ।
ਕਿਉਂਕਿ ਜਿਹੜੇ ਲੋਕ ਇਹ ਸੋਚ ਰੱਖਦੇ ਹੋਣਗੇ ਉਹਨਾਂ ਨੂੰ ਵੀ ਜਵਾਬ ਦੇਣਾ ਬਣਦਾ ਹੈ ਜੀ।
ਚੇਤਨ ਜੀ, ਜੋ ਸਾਡੀ ਸਰਹੱਦ ਤੇ ਸੈਨਿਕ ਲੜ ਰਿਹਾ, ਉਹ ਕਿਹਦੇ ਲਈ ਲੜ ਰਿਹਾ? ਸਾਡੇ ਸਿਵਲ ਪਬਲਿਕ ਲਈ।
ਸਾਡੇ ਲਈ, ਬਿਲਕੁਲ, ਅਸੀਂ ਆਮ ਆਰਾਮ ਦੀ ਨੀਂਦ ਸੋ ਸਕੀਏ ਅਸੀਂ।
ਅਸੀਂ ਉਹਨਾਂ ਦੀ ਸੁਰੱਖਿਆ ਲਈ ਕਰਦੇ ਹਾਂ। ਅਗਰ ਸਾਡਾ ਜਵਾਨ ਸਰਹੱਦ ਤੇ ਖੜਾ ਹੋ ਕੇ ਡਿਊਟੀ ਨਾ ਦੇਵੇ ਅਲਰਟ, ਤਾਂ ਤੁਸੀਂ ਮੰਨਦੇ ਹੋ ਕਿ ਪਾਕਿਸਤਾਨ ਚੈਨ ਨਾਲ ਬੈਠਣ ਦੋ ਸਾਨੂੰ? ਅਗਰ ਪਬਲਿਕ ਦਾ ਸਾਥ ਬਹੁਤ ਜ਼ਰੂਰੀ ਹੈ, ਖਾਸ ਕਰ ਜਿੱਦਾਂ 71 ਦੀ ਲੜਾਈ ਦੱਸੀ, ਉਹਦੇ ਵਿੱਚ ਲੌਂਗੋਵਾਲਾ ਸੈਕਟਰ 'ਚ ਬਹੁਤ ਜ਼ਿਆਦਾ ਪਬਲਿਕ ਨੇ ਹੀ ਲੜਾਈ 'ਚ ਜੋ ਐਡਮਿਨ ਫੈਕਲਟੀ ਆ ਉਹਨੇ ਹੀ ਪੂਰੀ ਕੀਤੀ ਹੈ, ਜੋ ਰੋਜ਼ਮਰਰਾ ਦੀ ਰਾਸ਼ਨ ਹੈ ਜਾਂ ਕੋਈ ਵੀ ਹੈ।
ਸਹਿਯੋਗ ਓਕੇ
ਦੂਸਰਾ ਮੈਂ MOCK DRILL ਤੇ ਚੇਤਨ ਜੀ ਆਉਂਗਾ, ਇਹਦੇ 'ਚ 4-5 ਬਿੰਦੂ ਬਹੁਤ ਇੰਪੋਰਟੈਂਟ ਹੈ।
ਜੀ,
ਬਲੈਕ ਆਊਟ, ਦੂਸਰਾ ਕੈਮੋਫਲਾਜ ਕੰਸੀਲਮੈਂਟ, Camouflage concealment in the sense ਕਿ ਅਗਰ ਜਿੱਦਾਂ ਦਿਨੇ ਵੀ ਕੋਈ ਖਤਰਾ ਹੁੰਦਾ ਤਾਂ ਵਿੱਚ ਜਿੱਥੇ ਬੰਦਾ ਖੜਾ ਉੱਥੇ ਖੜਾ ਰਹੂਗਾ, ਲੇਟਿਆ ਤਾਂ ਲੇਟਿਆ ਰਹੂਗਾ।
ਜੀ,
ਉਹਨੂੰ ਕਹਿੰਦੇ ਫਰੀਜ਼ ਡਰਿਲ, ਤਾਂ ਕਿ ਉੱਪਰੋਂ ਦੇਖੇ ਤਾਂ ਕਿਸੇ ਨੂੰ ਇਹ ਨਾ ਪਤਾ ਲੱਗੇ ਕਿ ਇਨਸਾਨ ਖੜਾ। ਉਹਦੀ ਆਪਣੇ ਆਪ ਨੂੰ ਮਤਲਬ ਜਿੱਦਾਂ ਕੈਮੋਫਲਾਜ ਕੰਸੀਲਮੈਂਟ ਆਪਨੇ ਦੇਖਿਆ ਹੋਣਾ ਫੌਜੀਆਂ ਨੇ।
ਹਾਂਜੀ, ਕਈ ਆਪਾਂ ਸੋਸ਼ਲ ਮੀਡੀਆ ਤੇ ਵੇਖਦੇ ਹਾਂ।
ਸੋਸ਼ਲ ਮੀਡੀਆ ਤੇ ਦੇਖਦੇ।
ਹਾਂਜੀ ਹਾਂਜੀ
ਉਹ ਉਹਨੂੰ ਕਹਿੰਦੇ ਕੈਮੋਫਲਾਜ ਕਿ ਆਪ ਤੁਸੀਂ ਆਪਣੇ ਜਿਹੜਾ ਇੰਸਟਾਲੇਸ਼ਨ ਆ ਜਾਂ ਟਾਰਗੇਟ ਏਰੀਆ, ਉਹਨੂੰ ਕਿੱਦਾਂ ਤੁਸੀਂ ਕਵਰ ਅਪ ਕਰਦੇ ਆ, ਕਿੱਦਾਂ ਕੈਮੋਫਲਾਜ ਕਰਦੇ ਆ। ਤੁਸੀਂ ਦੇਖਿਆ ਹੋਣਾ ਕਿ ਜੋ ਏਅਰਫੀਲਡ ਆ ਸਾਡੇ, ਉਹਨਾਂ ਏਅਰਫੀਲਡਾਂ ਤੇ ਜ਼ਿਆਦਾ ਸਰਵਾੜ ਘਾਹ ਦੂਜਾ ਉਹਨੂੰ ਕੱਟਦੇ ਨਹੀਂ ਆ।
ਬਿਲਕੁਲ, ਹਾਂਜੀ ਜੀ।
ਅਸੀਂ ਮੇਨਟੇਨੈਂਸ ਬਾਕੀ ਕਰਦੇ, ਉਹਨਾਂ ਨੂੰ ਨਹੀਂ ਕੱਟਦੇ, ਤਾਂ ਕਿ ਲੋਕਲ ਏਰੀਆ ਦੀ ਇਹ ਉੱਪਰੋਂ ਇਹ ਲੱਗੇ ਕਿ ਸਿੰਪਲ ਏਰੀਆ, ਕੋਈ ਆਰਮੀ ਇੰਸਟਾਲੇਸ਼ਨ ਨਹੀਂ ਹੈ ਇਹ ਚੀਜ਼। ਦੂਸਰਾ ਜਿਹੜਾ ਬਲੈਕ ਆਊਟ ਤੋਂ ਬਾਅਦ ਕੈਮੋਫਲਾਜ। ਤੀਸਰਾ, ਜੋ ਸਾਨੂੰ ਦਿਸ਼ਾ ਨਿਰਦੇਸ਼ ਮਿਲਦੇ ਆ ਉਹਨਾਂ ਦਾ ਫਾਲੋ ਕਰੋ।
ਸਰਕਾਰੀ ਉਹਨਾਂ ਦੇ ਨਿਯਮਾਂ ਦੀ ਪਾਲਣਾ ਕਰੀਏ।
ਉਹਨਾਂ ਨਿਯਮਾਂ ਦੀ ਪਾਲਣਾ ਕਰੋ, ਉਹਨੂੰ ਓਵਰਟੇਕ ਨਾ ਕਰੋ।
ਬਿਲਕੁਲ। ਤਾਂ ਰਾਣਾ ਸਾਹਿਬ, ਆਖਿਰ ਦੇ ਵਿੱਚ ਜੋ ਲੋਕ ਡਰ ਮਹਿਸੂਸ ਕਰਦੇ ਨੇ ਕਿ ਉਹ ਇਹ ਸੋਚਦੇ ਨੇ ਕਿ MOCK DRILL ਹੈ, ਪਤਾ ਨਹੀਂ ਕੀ ਹੋਏਗਾ, ਕੱਲ ਹਵਾਈ ਜਹਾਜ਼ ਉੱਪਰ ਘੁੰਮਣਗੇ, ਭਾਰਤੀ ਵਾਯੂ ਸੇਨਾ ਦੇ ਜਹਾਜ਼ ਆ ਜਿਹੜੇ ਉੱਪਰ ਘੁੰਮਣਗੇ, ਲੜਾਕੂ ਸਾਡੇ ਘੁੰਮਣਗੇ, ਤਾਂ ਉਹਨਾਂ ਲੋਕਾਂ ਨੂੰ ਫਿਰ ਕੀ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ ਜੀ?
ਮੈਂ ਇਹ ਕਹਿੰਦਾ ਸਰ, ਕੋਈ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਆ। ਸਾਨੂੰ ਪਾਕਿਸਤਾਨ ਤੋਂ ਪੈਨਿਕ ਹੋਣ ਦੀ ਕੋਈ ਜ਼ਰੂਰਤ ਨਹੀਂ ਆ। ਹਮਲਾ ਹੋਵੇ ਜਾਂ ਆਪਰੇਸ਼ਨ ਹੋਵੇ, ਜੋ ਵੀ ਹੋਊਗਾ ਉਹ ਧਮਾਕੇਦਾਰ ਹੋਊਗਾ, ਇਹ ਤਾਂ ਪਤਾ। ਕਾਰਨ ਪਬਲਿਕ ਇਸ ਕਰਕੇ ਵੀ ਐਕਸਾਈਟਡ ਆ ਕਿ ਜਦੋਂ ਉੜੀ ਹੋਇਆ ਤਾਂ 10 ਦਿਨ ਬਾਅਦ ਮਤਲਬ ਉਹ ਕਰਤਾ air strike, sorry, strike ਕਰਤੀ।
surgical strike, ਜੀ।
ਪੁਲਵਾਮਾ ਹੋਇਆ ਤਾਂ 12 ਦਿਨ ਬਾਅਦ ਏਅਰ ਸਟ੍ਰਾਈਕ ਕਰਤੀ ਬਾਲਾਕੋਟ। ਕਹਿਣ ਦਾ ਮਤਲਬ ਹੈ ਕਿ ਜਿਹੜੇ ਐਸੀ ਸਟ੍ਰੈਟਜੀ ਹੁੰਦੀ ਆ, ਆਪਰੇਸ਼ਨਲ ਸਟ੍ਰੈਟਜੀ, ਉਹਨਾਂ ਨੂੰ ਟੀਵੀ ਤੇ ਡਿਸਕਸ ਨਹੀਂ ਕਰਦੇ, ਨੰਬਰ 1। ਨੰਬਰ 2, ਅਸੀਂ ਕਿਸੇ ਨੂੰ ਦੱਸ ਕੇ ਹਮਲਾ ਨਹੀਂ ਕਰਾਂਗੇ ਵੀ ਤੇਰੇ ਤੇ ਹਮਲਾ ਕਰ ਰਹੇ ਹਾਂ। ਇਹ ਇੱਕ ਲੜਾਈ ਹੁੰਦੀ ਹੈ ਡਿਸੈਪਸ਼ਨ ਦੀ ਕਿ ਦੁਸ਼ਮਣ ਨੂੰ ਮੂਵਮੈਂਟ ਅਸੀਂ ਕਿਤੇ ਦਿਖਾਈਏ, ਧੋਖਾ ਦੇ ਕੇ ਕਿਤੇ ਹਮਲਾ ਕਰੀਏ। ਇਹ ਵੀ ਇੱਕ ਡਿਸੈਪਸ਼ਨ ਪਾਲਿਸੀ ਹੁੰਦੀ। ਇਹਨਾਂ ਨੂੰ ਨਾ ਤਾਂ ਕੋਈ ਨੇਤਾ ਐਕਸਪਲੇਨ ਕਰ ਸਕਦਾ, ਨਾ ਕੋਈ ਸਿਵਲ ਇੰਜੀਨੀਅਰ ਐਕਸਪਲੇਨ ਕਰ ਸਕਦਾ। ਅਗਰ ਐਕਸਪਲੇਨ ਕਰ ਸਕਦੇ ਆ ਤਾਂ ਇੱਕ ਦੋ ਜਿਹੜੇ ਆਪਰੇਸ਼ਨਲ ਜਨਰਲ ਜਾਂ ਸਾਡਾ ਗ੍ਰਹਿ ਮੰਤਰਾਲਿਆ। ਇਹ ਮਤਲਬ ਬਹੁਤ ਹਾਈ ਲੈਵਲ ਮੀਟਿੰਗ ਜਦੋਂ ਹੋ ਗਈ ਤਾਂ ਸਮਝੋ ਕੋਈ ਨਾ ਕੁਝ ਹੋਣੇ ਵਾਲਾ। ਹਾਈ ਲੈਵਲ ਮੀਟਿੰਗ 'ਚ ਇਹੀ ਪੁੱਛਿਆ ਜਾਂਦਾ ਵੀ ਹਾਂਜੀ, ਏਅਰ ਫੋਰਸ ਕਿਸ ਤਰ੍ਹਾਂ ਤਿਆਰ ਆ, ਨੇਵੀ ਕਿਸ ਤਰ੍ਹਾਂ ਤਿਆਰ ਆ, ਏਅਰ ਫੋਰਸ ਕਿਸ ਤਰ੍ਹਾਂ ਤਿਆਰ ਆ। ਉਹ ਆਪਣੇ ਆਪਣੇ ਪਲਾਨ ਐਕਸਪਲੇਨ ਕਰਦੇ ਆ ਵਾਰ ਰੂਮ 'ਚ, ਜੋ ਆਪਰੇਸ਼ਨ ਵਾਰ ਰੂਮ ਹੁੰਦਾ। ਇਸ ਕਰਕੇ ਮੈਂ ਪਬਲਿਕ ਨੂੰ, ਦੇਸ਼ ਦੀ ਜਨਤਾ ਨੂੰ ਇਹੀ ਕਹਿਣਾ ਚਾਹੁੰਦਾ ਕਿ ਕੋਈ ਪੈਨਿਕ ਹੋਣੇ ਦੀ ਜ਼ਰੂਰਤ ਨਹੀਂ ਆ। ਸਾਡਾ ਦੇਸ਼ ਸਕਸ਼ਮ ਹੈ, ਸਾਡੀਆਂ ਸੈਨਾਵਾਂ ਸਕਸ਼ਮ ਆ। ਉਹ ਸਾਡੇ ਸਿਵਲ ਨਾਗਰਿਕਾਂ ਤੱਕ ਨੁਕਸਾਨ ਪਹੁੰਚਾਉਣ ਦੀ ਹਿੰਮਤ ਨਹੀਂ ਰੱਖਦੇ। ਡਾਇਰੈਕਟਲੀ ਆਣਗੇ ਤਾਂ ਸਸਪੀਸ਼ੀਅਸ ਪਰਸਨ, ਮੰਨ ਲਓ ਪਿੰਡ ਦੀ ਪਾਣੀ ਦੀ ਟੈਂਕੀ ਆ, ਤਾਂ ਕੋਈ ਲੜਨੇ ਦੀ ਜ਼ਰੂਰਤ ਹੀ ਨਹੀਂ। ਉਹ 'ਚ ਕੋਈ ਮੈਡੀਸਨ ਪਾਤੀ ਜਾਂ ਡਿਸੈਂਟਰੀ ਦੀ ਕੋਈ ਦਵਾਈ ਪਾਤੀ, ਪਾਣੀ ਜਿਹੜਾ ਪੀਣਾ ਪਬਲਿਕ ਨੇ ਉਹ ਨੁਕਸਾਨ ਹੋਣਾ। ਇਸ ਕਰਕੇ ਪਾਣੀ ਦੀਆਂ ਟੈਂਕੀਆਂ, ਬਿਜਲੀ ਘਰ, ਡੈਮ, ਇਹ ਚੀਜ਼ਾਂ ਮਤਲਬ ਨਹੀਂ ਹੋਣੀਆਂ ਚਾਹੀਦੀਆਂ। ਇਹਨਾਂ ਦੀ ਸਿਕਿਉਰਿਟੀ ਨਹੀਂ ਛੱਡਣੀ ਚਾਹੀਦੀ।
ਜੀ, ਬਹੁਤ ਬਹੁਤ ਧੰਨਵਾਦ ਰਾਣਾ ਸਾਹਿਬ।
Thank you.
ਜੀ। ਸੋ ਇਹ ਸਨ ਭਾਰਤੀ ਫੌਜ ਦੇ ਸਾਬਕਾ ਵੱਡੇ ਅਫਸਰ ਜਤਿੰਦਰ ਸਿੰਘ ਰਾਣਾ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਕੀ ਹੁੰਦੀ ਹੈ MOCK DRILL, ਕਿਹਨਾਂ ਹਾਲਾਤਾਂ ਦੇ ਵਿੱਚ MOCK DRILL ਕਰਵਾਈ ਜਾ ਰਹੀ ਹੈ, ਇਸ ਬਾਬਤ ਉਹਨਾਂ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਹੈ ਜਿਹੜੀ ਅਦਾਰਾ HoshiarpurNews ਰਾਹੀਂ ਆਮ ਲੋਕਾਂ ਦੇ ਨਾਲ ਸਾਂਝੀ ਕੀਤੀ ਗਈ ਹੈ। ਤੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਡਰਨ ਦੀ ਕੋਈ ਵੀ ਲੋੜ ਨਹੀਂ ਹੈ। ਸੋ ਅਸੀਂ ਵੀ ਤੁਹਾਨੂੰ ਕਹਿਣਾ ਚਾਹੁੰਦੇ ਹਾਂ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਡਰਨ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਸਿਵਲ ਡਿਫੈਂਸ MOCK DRILL ਮਤਲਬ ਕਿ ਜੰਗ ਵਰਗੇ ਹਾਲਾਤਾਂ ਦੇ ਵਿੱਚ ਲੋਕਾਂ ਨੇ ਆਪਣੇ ਆਪ ਨੂੰ ਕਿਵੇਂ ਸੁਰੱਖਿਅਤ ਰੱਖਣਾ ਹੈ, ਇਸ ਬਾਬਤ ਸਿਰਫ ਤੇ ਸਿਰਫ ਭਾਰਤੀ ਫੌਜ ਵੱਲੋਂ ਜਾਂ ਸਾਡੀਆਂ ਸਰਕਾਰਾਂ ਵੱਲੋਂ ਉਹ ਜਾਣਕਾਰੀ ਆਮ ਲੋਕਾਂ ਨੂੰ ਮੁਹੱਈਆ ਕਰਵਾਈ ਜਾਵੇਗੀ।